ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਮੈਚਿੰਗ ਵੀ ਲੈ ਕੇ ਆਏ। ਮੈਚਿੰਗ ਤਾਂ ਸ਼ਾਇਦ ਇਹਨਾਂ ਦੇ ਵਿੱਚ ਇੱਕ ਦੋ ਹੀ ਹੋਣਗੇ, ਬਾਕੀ ਆਲ ਓਵਰ ਸੂਟ ਉਹ ਨੇ ਜੀ ਜਿਹੜੇ ਆਪਣੇ ਕੋਲੇ ਇਸ ਟਾਈਮ ਸਿੰਗਲ ਸਿੰਗਲ ਰਹਿ ਗਏ, ਉਹ ਤੁਹਾਨੂੰ ਦਿਖਾਵਾਂਗੇ ਜੀ। ਜਿਨ੍ਹਾਂ ਨੇ ਲੈਣੇ ਨੇ, ਉਹ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਨੇ ਜੀ ਆਪਣੇ WhatsApp number ਤੇ 9417469707 ਤੇ। ਔਰ ਜੋ ਆਪਣੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਇੰਨਾ ਕੰਮ ਤੁਸੀਂ ਕਰਿਆ ਕਰੋ ਜੀ। ਆ ਆਪਣੇ ਕੋਲੇ ਫਸਟ ਆ ਗਿਆ ਜੀ। ਇਹ ਮੈਚਿੰਗ ਹੈ ਜਿਹੜੀ ਸੁਪੀਰੀਅਰ ਕਾਟਨ ਹੈ ਜੀ, ਏਕੇ ਟੈਕਸ ਦੀ ਵੈਰਾਈਟੀ ਰਹੂਗੀ ਇਸ ਦੇ। ਇਹਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਨਾ, ਜਿੰਨੇ ਸੂਟ ਦਿਖਾਵਾਂਗੇ, ਇਹਦੇ ਵਿੱਚ BLM, AK tax ਦੋਨੋਂ ਬ੍ਰਾਂਡ ਰਹਿਣਗੇ ਜੀ। BLM ਦੇ ਵੀ ਹੈਗੇ ਨੇ ਤੇ AK tax ਦੇ ਵੀ ਹੈਗੇ ਨੇ, ਮੈਚਿੰਗ ਵੀ ਨੇ ਤੇ ਆਲ ਓਵਰ ਵੀ ਨੇ। ਮੈਚਿੰਗ ਸ਼ਾਇਦ ਆਪਣੇ ਕੋਲੇ ਦੋ ਕੀ ਹੋਣਗੇ, ਬਾਕੀ ਸੋਲਡ ਹੈ ਜੀ, ਸਿੰਗਲ ਸਿੰਗਲ ਸੂਟ ਹੀ ਨੇ ਆਹ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ। ਆਹ ਆਪਣੇ ਕੋਲੇ ਫਸਟ ਆ ਗਿਆ ਜੀ, ਫਸਟ ਆ ਗਿਆ ਜੀ। ਇਹ ਮੈਚਿੰਗ ਸੂਟ ਹੈ, ਜਿਨ੍ਹਾਂ ਦੇ ਵਿੱਚ ਬਾਟਮ ਦੇ ਵਿੱਚ ਥੋੜੀ ਜਿਹੀ ਸ਼ੈਡੋ ਹੁੰਦੀ ਹੈ ਨਾ, ਇਹ ਉਹੀ ਸੂਟ ਨੇ ਜੀ। ਆਲ ਓਵਰ ਵੀ ਉਹੀ ਨੇ ਤੇ ਮੈਚਿੰਗ ਵੀ ਉਹੀ ਹੈ। ਅੱਜ ਉਹੀ ਸ਼ੈਡੋ ਪ੍ਰਿੰਟ ਵਾਲੇ ਜਿਹੜੇ ਆਉਂਦੇ ਹੈਗੇ ਨੇਗੇ ਗਰਮੀਆਂ ਵਾਲਾ ਸੁਪੀਰੀਅਰ ਬੇਸ, ਉਹ ਤੁਹਾਨੂੰ ਦਿਖਾਵਾਂਗੇ। ਇਸੇ ਬੇਸ ਦੇ ਹੀ ਆਲ ਓਵਰ ਸੂਟ ਰਹਿਣਗੇ। ਸਾਰਾ ਸਟੱਫ ਅੱਜ ਇਸੇ ਬੇਸ ਦੇ ਹੀ ਰਹੂਗਾ ਜੀ। ਆਹ ਆਪਣੇ ਕੋਲੇ ਫਸਟ ਆ ਗਿਆ ਜੀ, ਜਿਸ ਦੇ ਨਾਲ ਮਸਟਰਡ ਬਾਟਮ ਹੈਗੀ ਤੇ ਇਹ ਇਸ ਦੀ ਸ਼ਰਟ ਹੈ। ਇਹ ਆਪਣੇ ਕੋਲੇ ਫਸਟ ਹੈਗਾ ਜੀ, ਫਸਟ ਸੂਟ ਹੈ ਜੀ ਇਹ ਆਪਣਾ। ਹਾਂਜੀ, ਇਹ ਆਪਣੇ ਕੋਲੇ ਹੈਗਾ ਫਸਟ ਸੂਟ, ਏਕੇ ਟੈਕਸ ਦਾ ਹੀ ਹੈ ਜੀ। ਇਸ ਦੇ ਵਿੱਚ ਕੋਰੀਅਰ ਹੈਗਾ ਜਿਹੜਾ, ਉਹ ਆਪਾਂ ਵੀਡੀਓ ਦੇ ਵਿੱਚ ਨਹੀਂ ਐਡ ਕਰਦੇ ਜੀ। ਕੋਰੀਅਰ ਹੈਗਾ ਜਿਹੜਾ, ਉਹ ਤੁਹਾਡਾ ਅਲੱਗ ਤੋਂ ਰਹੂਗਾ ਜੀ। ਇਹ ਆਪਣੇ ਕੋਲੇ ਫਸਟ ਸੂਟ ਆ ਗਿਆ ਜੀ। ਇਹ ਸਾਰੇ ਆ ਰੋਲ ਤੋਂ ਲਾਹੇ ਹੋਏ, ਡੰਡਿਆਂ ਤੋਂ ਲਾਹੇ ਹੋਏ ਸੂਟ ਹੈ ਜੀ, ਸਾਰੇ ਵਿਕ ਚੁੱਕੇ ਨੇ। ਹਾਂਜੀ, ਆਹ ਆਲ ਓਵਰ ਆ ਗਿਆ, ਸੇਮ ਬੇਸ 'ਚ ਹੀ ਹੈਗਾ, ਬੇਸ ਸੇਮ ਰਹੂਗਾ ਜੀ। ਇਹ ਆਲ ਓਵਰ ਆ ਗਿਆ ਜੀ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਸੋਹਣੇ ਸੂਟ ਨੇ ਜੀ। ਇਹ ਆਲ ਓਵਰ ਰਹਿਣਗੇ ਜੀ। ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਕਲੀਅਰ ਹੈਗਾ, ਕਲਰ ਸਹੀ ਆ ਰਿਹਾ ਜੀ। ਇਹ ਆ ਗਿਆ ਜੀ ਆਪਣਾ ਅਗਲਾ ਸੂਟ, ਆਲ ਓਵਰ ਰਹੂਗਾ ਜੀ।
ਇਸ ਦੇ ਵਿੱਚ ਨਾ ਆਪਣੇ ਕੋਲੇ ਤਿੰਨੋਂ ਬ੍ਰਾਂਡ ਮਿਕਸ ਨੇ ਜੀ। ਇਹਦੇ ਵਿੱਚ ਨਾ ਕੋਈ ਸੂਟ ਸ਼ੰਕਰ ਮਿੱਲ ਦਾ ਵੀ ਆਊਗਾ ਜੀ, ਸ਼ੰਕਰ ਮਿੱਲ ਦੇ ਵੀ ਨੇ, ਏਕੇ ਟੈਕਸ ਦੇ ਵੀ ਨੇ ਜੀ, BLM ਦੇ ਵੀ ਨੇ। ਤਿੰਨੋਂ ਬ੍ਰਾਂਡ ਦੇ ਸੂਟ ਹੈਗੇ ਨੇ ਕਿ ਜਿਹੜੇ ਆਪਾਂ ਤੁਹਾਨੂੰ ਦਿਖਾਈ ਜਾ ਰਹੇ ਆ। ਸਾਰਿਆਂ ਦੀ ਸਟੈਂਪ ਹੁੰਦੀ ਹੈ। ਦੇਖੋ ਜੀ, ਜਿਹੜੇ ਸਟੈਂਪ ਵਾਲੇ ਸੂਟ ਹੁੰਦੇ ਨੇ ਉਹ ਓਰੀਜਨਲ ਹੁੰਦੇ ਨੇ, ਔਰ ਜਿਹੜੀ ਸਟੈਂਪ ਹੁੰਦੀ ਹੈ ਉਹ ਇਹਨਾਂ ਦੀ ਲੈਂਦੀ ਨਹੀਂ ਹੈਗੀ ਗੀ। ਜਿਹੜਾ ਬਿਨਾਂ ਸਟੈਂਪ ਤੋਂ ਹੁੰਦਾ ਉਹ ਓਰੀਜਨਲ ਨਹੀਂ ਹੁੰਦਾ ਜੀ। ਸਟੈਂਪ ਤੁਹਾਨੂੰ ਸਾਰਿਆਂ ਦੇ ਦਿਸੂਗੀ ਜੀ, ਇਸ ਤਰ੍ਹਾਂ ਬਾਰਡਰ ਬਣਿਆ ਹੁੰਦਾ ਸਾਈਡ ਤੇ, ਕੰਨੀ ਤੇ ਸਟੈਂਪ ਹੁੰਦੀ ਹੈ ਸਾਰਿਆਂ ਤੇ। ਕਿਸੇ ਤੇ ਸ਼ੰਕਰ ਦੀ ਹੈ, ਕਿਸੇ ਤੇ BLM ਦੀ ਹੈ ਜੀ, ਤੇ ਕਿਸੇ ਤੇ ਏਕੇ ਟੈਕਸ ਦੀ ਹੈ, ਤੁਹਾਨੂੰ ਪਤਾ ਹੀ ਹੈਗਾ। ਬਾਕੀ ਜਿਹੜੇ ਆਪਣੇ ਕੋਲੋਂ ਕਸਟਮਰ ਪਹਿਲਾਂ ਹੀ ਜੁੜੇ ਹੋਏ ਨੇ ਆਪਣੇ ਨਾਲ, ਉਹਨਾਂ ਨੂੰ ਸਾਰਾ ਪਤਾ ਹੀ ਹੈ ਕਿ ਆਪਣੀ ਵੈਰਾਈਟੀ ਕਿਵੇਂ ਦੀ ਹੁੰਦੀ ਹੈ ਜੀ। ਬਹੁਤ ਵਧੀਆ ਪੱਕੇ ਰੰਗਾਂ ਵਾਲੇ ਸੂਟ ਨੇ ਜੀ ਇਹ। ਆ ਆ ਗਿਆ ਜੀ ਆਪਣੇ ਕੋਲੇ ਆਲ ਓਵਰ ਸੂਟ, ਇਹਨਾਂ ਨਾਲ ਦੀ ਹੈ ਜੀ। ਇਹਨਾਂ ਦਾ ਪ੍ਰਾਈਸ 700 ਰੁਪਏ ਰਹੂਗਾ ਜੀ, 700 ਪ੍ਰਾਈਸ ਰਹੂਗਾ। ਮੈਚਿੰਗ ਲੈ ਲਓ, ਆਲ ਓਵਰ ਲੈ ਲਓ ਜੀ। ਇਸ ਦੇ ਵਿੱਚ ਆਪਾਂ ਕੋਰੀਅਰ ਹੈਗਾ ਜਿਹੜਾ ਉਹ ਐਡ ਨਹੀਂ ਕੀਤਾ ਜੀ, ਕੋਰੀਅਰ ਹੈਗਾ ਜਿਹੜਾ ਉਹ ਅਲੱਗ ਤੋਂ ਰਹੂਗਾ। ਹਾਂਜੀ, ਅਗਲਾ ਆਪਣੇ ਕੋਲੇ ਆਹ ਪ੍ਰਿੰਟ ਆ ਗਿਆ ਜੀ। ਇਹ ਵੀ ਸੂਟ ਹੈ ਜਿਹੜਾ ਆਪਣੇ ਕੋਲੇ ਆਲ ਓਵਰ ਹੀ ਰਹੂਗਾ ਜੀ। ਇਸ ਦੀ ਗਰਾਊਂਡ ਹੈਗੀ ਹੈ ਜਿਹੜੀ ਉਹ ਗ੍ਰੇ ਕਲਰ ਦੀ ਹੈ, ਗ੍ਰੇ ਕਲਰ ਦੀ ਗਰਾਊਂਡ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ, ਪੱਕੇ ਰੰਗਾਂ ਵਾਲੇ ਸੂਟ ਨੇ ਜੀ ਸਾਰੇ। 700 ਪ੍ਰਾਈਸ ਇਸ ਦਾ ਰਹੂਗਾ ਜੀ, ਓਨਲੀ 700 ਰੁਪਏ। ਔਰ ਨੈਕਸਟ ਕਲਰ ਹੈਗਾ ਜਿਹੜਾ ਉਹ ਆਪਣਾ ਆ ਗਿਆ ਜੀ, ਅਗਲਾ ਵੀ ਆਲ ਓਵਰ ਸੂਟ ਦਾ ਆ ਗਿਆ ਜੀ। ਇਹ ਆਪਣੇ ਕੋਲੇ ਰਹਿ ਗਏ ਜੀ ਸਿੰਗਲ ਸਿੰਗਲ ਸੂਟ ਰਹਿ ਗਏ ਨੇ। ਹਾਂਜੀ, ਇਹ ਨਾ ਸਕਾਈ ਬਲੂ, ਹਲਕਾ ਜਿਹਾ ਸਕਾਈ ਬਲੂ ਕਲਰ ਹੁੰਦਾ ਜਿਹੜਾ, ਇਹ ਉਹ ਕਲਰ ਹੈ ਜੀ। ਗਰਾਊਂਡ ਇਸ ਦੀ ਸਕਾਈ ਬਲੂ ਰਹੂਗੀ ਜੀ। ਜਿਹੜੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸੂਟ ਦਿਖਾ ਰਹੇ ਹਾਂ, ਇਹਨਾਂ ਦੇ ਵਿੱਚ ਹੋਰ ਕਲਰ ਆਪਣੇ ਕੋਲੇ ਅਵੇਲੇਬਲ ਨਹੀਂ ਹੈਗੇ ਜੀ। ਜੇ ਆਉਣਗੇ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ, ਪਰ ਫਿਲਹਾਲ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਹੀ ਹੈ, ਅੱਜ ਆਹੀ ਹੈਗਾ ਰਹਿ ਗਿਆ ਜੀ। ਪਹਿਲਾਂ ਆਪਾਂ ਪ੍ਰਿੰਸੈਸ ਮੈਚਿੰਗ ਸੀਗੀ, ਜ਼ਿਆਦਾਤਰ ਮੈਚਿੰਗ ਹੀ ਲੈ ਕੇ ਆਉਂਦੇ ਸੀ। ਐਤਕੀ ਆਪਾਂ ਆਲ ਓਵਰ ਵੀ ਲੈ ਕੇ ਆਵਾਂਗੇ ਜੀ, ਇਕੁਅਲ ਹੀ ਰਹੂਗਾ ਆਪਣੇ ਕੋਲੇ ਮਾਲ ਆਲ ਓਵਰ ਦਾ ਵੀ। ਪਹਿਲਾਂ ਆਲ ਓਵਰ ਆਪਾਂ ਘੱਟ ਲਿਆਉਂਦੇ ਸੀ, ਮੈਚਿੰਗ ਹੀ ਜ਼ਿਆਦਾ ਵੇਚਦੇ ਹੁੰਦੇ ਸੀ। ਹਾਂਜੀ, ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਆ। ਨੈਕਸਟ ਕਲਰ ਆ ਗਿਆ ਜੀ ਆਹ ਵਾਲਾ ਆਪਣੇ ਕੋਲੇ। ਇਸ ਦੀ ਗਰਾਊਂਡ ਹੈਗੀ ਜਿਹੜੀ ਉਹ ਬਲੈਕ ਹੈ ਜੀ, ਬਲੈਕ ਕਲਰ ਹੈਗਾ। ਟੈਬੀ ਲਾਈਨਿੰਗ ਵੀ ਇਸ ਦੇ ਵਿੱਚ ਬਣੀਆਂ ਹੋਈਆਂ ਹੈਗੀਆਂ ਨੇਗੀਆਂ, ਲਾਈਨਿੰਗ ਵੀ ਇਸ ਦੇ ਵਿੱਚ ਬਣੀਆਂ ਹੋਈਆਂ ਹੈਗੀਆਂ ਨੇ ਜੀ।
ਆਲ ਓਵਰ ਸੂਟ ਰਹੂਗਾ, ਇਹਨਾਂ ਥੱਲੇ ਇਨਰ ਲਾਉਣ ਦੀ ਲੋੜ ਨਹੀਂ ਜੀ। ਇਹ ਵਿਦਆਊਟ ਇਨਰ ਬਣਨ ਵਾਲੇ ਸੂਟ ਨੇ ਜੀ, ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ। ਆਹ ਦੇਖੋ ਜੀ, ਇਹ ਸੂਟਾਂ ਦਾ ਪ੍ਰਾਈਸ ਆਪਣੇ ਤੋਂ ਘੱਟ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਤੁਸੀਂ ਕਿਤੇ ਮਰਜ਼ੀ ਟਰਾਈ ਕਰ ਸਕਦੇ ਹੋ, ਬਾਅਦ ਚੋਂ ਆਪਣੇ ਤੋਂ ਬਾਈ ਕਰ ਸਕਦੇ ਹੋ, ਪਹਿਲਾਂ ਟਰਾਈ ਕਰਕੇ। ਤੁਹਾਨੂੰ ਆਪਣੇ ਵਾਲਾ ਰੇਟ ਹੈ ਜਿਹੜਾ ਉਹ ਕੋਈ ਨਹੀਂ ਦੇਊਗਾ ਜੀ। ਇਸ ਦਾ ਕਲਰ ਵੀ ਬਹੁਤ ਪਿਆਰਾ, ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਸੇਮ ਹੀ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਇਹੀ ਵੀਡੀਓ ਦੇ ਵਿੱਚ ਕਲਰ ਆ ਰਿਹਾ ਹੈ, ਸੇਮ ਹੈਗਾ ਜੀ। ਨੈਕਸਟ ਆਪਣੇ ਕੋਲੇ ਆ ਗਿਆ ਜੀ ਆਹ ਕਲਰ। ਦੇਖੋ ਜੀ, ਆਹ ਵੀ ਕਲਰ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ ਜੀ। ਵੀਡੀਓ ਵਿੱਚ ਜਿਹੜੇ ਆਪਾਂ ਦਿਖਾ ਰਹੇ ਹਾਂ ਇਹ ਆਲ ਓਵਰ ਨੇ, ਵਿੱਚ ਹੀ ਮੈਚਿੰਗ ਨੇ ਜੀ। ਉਹ ਆਪਣੇ ਕੋਲੇ ਮੈਚਿੰਗ ਸਟੱਫ ਬਹੁਤ ਪਿਆ ਜੀ। ਹਾਂਜੀ, ਆ ਵੀ ਆਪਣੇ ਕੋਲੇ ਮੈਚਿੰਗ ਸੂਟ ਆ ਗਿਆ ਜੀ। ਆ ਇਸ ਦੀ ਸ਼ਰਟ ਰਹੂਗੀ ਜੀ, ਇਹ ਇਸ ਦੀ ਰਹੂਗੀ ਜੀ ਸ਼ਰਟ। ਪ੍ਰਾਈਜ਼ ਹੈਗਾ ਜਿਹੜਾ ਅੱਜ ਦਾ ਸੇਮ ਰਹੂਗਾ ਜੀ, ਸੇਮ ਪ੍ਰਾਈਸ ਦੀ ਵੀਡੀਓ ਆਪਾਂ ਬਣਾ ਰਹੇ ਹਾਂ, ਮੈਚਿੰਗ ਨੇ ਚਾਹੇ ਆਲ ਓਵਰ ਨੇ। ਪ੍ਰਾਈਸ 700 ਰੁਪਏ ਰਹੂਗਾ ਜੀ। ਲਾਈਨਾਂ ਦੇ ਵਿੱਚ ਵੀ ਆਪਣੇ ਕੋਲੇ ਬਹੁਤ ਸੋਹਣੇ ਡਿਜ਼ਾਈਨ ਨੇ ਜੀ ਅੱਜ, ਨਾਲੇ ਲਾਈਨਾਂ ਵੀ ਨੇ ਨਾਲੇ ਫਲਾਰ ਵੀ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਆਹ ਡਿਜ਼ਾਈਨ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਹੁਣ ਦਿਖਾ ਰਹੇ ਹਾਂ ਜਿਹੜੇ, ਇਸ ਡਿਜ਼ਾਈਨ ਦੇ ਵਿੱਚ ਸ਼ਾਇਦ ਤੁਹਾਨੂੰ ਹੋਰ ਵੀ ਮਿਲ ਜੇ। ਇਹਦੇ ਵਿੱਚ ਤੁਹਾਨੂੰ 4-5 ਸੂਟ ਸ਼ਾਇਦ ਹੋਰ ਵੀ ਮਿਲ ਜਾਣ ਇਸ ਦੇ ਵਿੱਚ, ਜਿਹੜੇ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੋਏ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੱਸਦੇ ਜਾਵਾਂਗੇ। ਆਹ ਸੂਟ ਆਪਣੇ ਕੋਲੇ ਹੈਗੇ ਨੇ ਹੋਰ ਵੀ। ਹਾਂਜੀ, ਆਹ ਸਿੰਗਲ ਹੀ ਹੈ, ਇਸ ਦੇ ਵਿੱਚ ਹੋਰ ਆਪਣੇ ਕੋਲੇ ਸੂਟ ਹੈਗਾ ਜਿਹੜਾ ਉਹ ਨਹੀਂ ਹੈਗਾ ਇਸ ਦਾ। ਦੇਖੋ ਲਾਈਨਾਂ ਸਿੱਧੀਆਂ ਵੀ ਨੇ ਤੇ ਇਸ ਤਰ੍ਹਾਂ ਟੇਢੀਆਂ ਵੀ ਹੈਗੀਆਂ ਨੇ, ਮਤਲਬ ਕਿ ਚੈੱਕ ਵੀ ਹੈ ਇਸ ਦੇ ਵਿੱਚ, ਫਲਾਰ ਵੀ ਹੈ। ਬਹੁਤ ਸੋਹਣਾ ਸੂਟ ਹੈ, ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਵਧੀਆ ਜੀ। ਪ੍ਰਾਈਸ ਹੈਗਾ ਜਿਹੜਾ ਇਹਨਾਂ ਸੂਟਾਂ ਦਾ ਰਹੂਗਾ ਜੀ 700, 700 ਪ੍ਰਾਈਸ ਦੇ ਵਿੱਚ ਤੁਸੀਂ ਇਹ ਸੂਟ Rana Fashion Boutique ਮੌੜ ਮੰਡੀ 2 ਨੰਬਰ ਗਲੀ ਦੇ ਵਿੱਚੋਂ ਲੈ ਸਕਦੇ ਹੋ ਜੀ। ਹਾਂਜੀ, ਅੱਗੇ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ ਇਹ ਵੀ ਬਹੁਤ ਸੋਹਣਾ ਜੀ। ਇਸ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ ਆਪਣੇ ਕੋਲੋਂ ਦੋ ਸੂਟ ਮਿਲ ਜਾਣਗੇ। ਕਲਰ ਵੀ ਸ਼ਾਇਦ ਇਹਦਾ ਇੱਕ ਹੋਰ ਮਿਲ ਜੂਗਾ ਜੀ। ਆਹ ਦੋ ਸੂਟ ਮਿਲ ਜਾਣਗੇ ਜੀ। ਕੋਰੀਅਰ ਐਡ ਨਹੀਂ ਕੀਤਾ ਜੀ, ਕੋਰੀਅਰ ਅਲੱਗ ਤੋਂ ਰਹੂਗਾ ਜੀ। ਆਹ ਆਪਾਂ ਪਹਿਲਾਂ ਸੂਟ ਦਿਖਾਇਆ ਸੀਗਾ ਜਿਹੜਾ, ਸ਼ਾਇਦ ਉਸ ਦੇ ਨਾਲ ਦਾ ਹੀ ਹੈ ਕਿ ਕਲਰ ਅਲੱਗ ਤੋਂ ਹੈਗਾ। ਕਲਰ ਅਲੱਗ ਤੋਂ ਹੈਗਾ ਜੀ। ਆਹ ਆਪਾਂ ਜਿਹੜਾ ਦਿਖਾਇਆ ਸੀਗਾ ਪਹਿਲਾਂ ਵੀ ਦਿਖਾਤਾ ਇਹਦੇ ਨਾਲ ਦਾ ਇੱਕ ਸੂਟ, ਉਸ ਦਾ ਕਲਰ ਅਲੱਗ ਹੈ ਜੀ, ਇਸ ਦਾ ਅਲੱਗ ਹੈ। ਕਲਰ ਦਾ ਫਰਕ ਹੈਗਾ, ਕਿੱਥੇ ਫਰਕ ਹੈ ਤੁਹਾਨੂੰ ਆਪਾਂ ਦੱਸਦੇ ਹਾਂ। ਇਸ ਦੇ ਵਿੱਚ ਜਿਹੜਾ ਗ੍ਰੇ ਫਲਾਵਰ ਹੈ ਜੀ, ਉਸ ਦੇ ਵਿੱਚ ਯੈਲੋ ਕਲਰ ਦਾ ਸੀਗਾ, ਇੰਨਾ ਕੀ ਫਰਕ ਹੈ ਇਹਨਾਂ ਦਾ। ਇਹਨਾਂ ਸੂਟਾਂ ਥੱਲੇ ਇਨਰ ਲਾਉਣ ਦੀ ਲੋੜ ਨਹੀਂ ਜੀ। ਬਹੁਤ ਵਧੀਆ ਤੁਹਾਡੇ ਆਫਿਸ ਵੀਅਰ ਵਾਲੇ ਸੂਟ ਬਣਨਗੇ ਜੀ। ਤੁਸੀਂ ਇਸ ਨੂੰ ਇਹਨਾਂ ਸੂਟਾਂ ਨੂੰ ਡਿਜ਼ਾਈਨ ਕਰਕੇ ਜਿੰਨੇ ਮਰਜ਼ੀ ਸੋਹਣੇ ਬਣਾ ਸਕਦੇ ਹੋ ਜੀ। ਆਹ ਸੇਮ ਪਹਿਲਾਂ ਵੀ ਆਪਣੇ ਕੋਲੇ ਆ ਗਿਆ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣਾ ਆਹ ਵਾਲਾ। ਆਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਕੱਟ ਹੈਗੀ ਹੈ ਜਿਹੜੀ 5 ਮੀਟਰ ਰਹੂਗੀ ਜੀ। ਆਲ ਓਵਰ ਸੂਟ ਦੀ ਕੱਟ ਹੈ ਜਿਹੜੀ ਉਹ 5 ਰਹੂਗੀ। ਜਿਹੜੇ ਸੂਟ ਮੈਚਿੰਗ ਹੁੰਦੇ ਆ ਜੀ, ਉਹਨਾਂ ਦੀ ਕੱਟ 2.5 2.5 ਹੁੰਦੀ ਹੈ। 2.5 ਦੀ ਸ਼ਰਟ ਹੁੰਦੀ ਹੈ ਤੇ 2.5 ਦੀ ਬਾਟਮ ਹੁੰਦੀ ਹੈ ਜੀ। ਹਾਂਜੀ, ਅਗਲਾ ਸੂਟ ਆ ਗਿਆ ਜੀ ਆਪਣਾ ਆ। ਆਪਾਂ ਨੇ ਜਿੰਨੀ ਵੀ ਤੁਹਾਨੂੰ ਵੈਰਾਈਟੀਜ਼ ਆਪਾਂ ਦਿਖਾਉਣੇ ਆ, ਮੈਚਿੰਗ ਆਲ ਓਵਰ ਦੁਪੱਟੇ ਨਾਲ ਜੋ ਵੀ ਆਪਣੇ ਕੋਲੇ ਹੁੰਦਾ ਹੈ, ਜਿੰਨਾ ਵੀ ਮਾਲ ਸਟੈਂਪ ਤੋਂ ਬਿਨਾ ਕੋਈ ਨਹੀਂ ਹੁੰਦਾ ਜੀ, ਸਾਰਾ ਮਾਲ ਆਪਣਾ ਸਟੈਂਪ ਵਾਲਾ ਹੁੰਦਾ ਹੈਗਾ। ਹਾਂਜੀ, ਆ ਵੀ ਆਪਣੇ ਕੋਲੇ ਸਿੰਗਲ ਹੈ ਜੀ। ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਆਹ ਸੂਟ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਬਿਲਕੁਲ ਬਰੀਕ ਪ੍ਰਿੰਟ ਵਾਲਾ ਡਿਜ਼ਾਈਨ ਹੈ ਜੀ।
ਪ੍ਰਾਈਜ਼ ਹੈਗਾ ਜਿਹੜਾ ਅੱਜ ਦੀ ਵੀਡੀਓ ਵਾਲੇ ਸਾਰੇ ਸੂਟਾਂ ਦਾ ਰਹੂਗਾ 700 ਰੁਪਏ, ਮੈਚਿੰਗ ਹੈ ਚਾਹੇ ਆਲ ਓਵਰ ਨੇ ਜੀ। ਇਹਨਾਂ ਤੋਂ ਬਿਨਾਂ ਬਹੁਤ ਸਾਰੇ ਤੁਹਾਨੂੰ ਕਲਰ ਡਿਜ਼ਾਈਨ ਹੈ ਜਿਹੜੇ ਆਪਣੇ ਕੋਲੋਂ ਮਿਲ ਜਾਣਗੇ ਜੀ। ਇਹ ਲਗਭਗ ਸਿੰਗਲ ਸਿੰਗਲ ਹੀ ਸੀ, ਕੋਈ ਸ਼ਾਇਦ ਦੋ ਹੋਣਗੇ ਜੀ। ਪਲੀਜ਼ ਆਪਣੇ ਚੈਨਲ ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੈੱਟ ਵਾਈਜ਼ ਲੈਣ ਲਈ ਆਪਾਂ ਨੂੰ WhatsApp ਕਾਲ ਮੈਸੇਜ ਕਰ ਦਿਓ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।